ਜੇ ਆਪਾਂ ਦੇਖੀਏ ਦਿਵਿਆਂਗ ਲੋਕਾਂ ਲਈ, ਹੈਂਡੀਕੈਪ ਲੋਕਾਂ ਲਈ ਵੀ, ਉਹਨਾਂ ਲਈ ਵੀ ਬ੍ਰੇਲ ਦੇ ਅਕਸ਼ਰ ਲਿਖੇ ਗਏ ਆ, ਬਾਥਰੂਮ ਉਹਨਾਂ ਲਈ ਅਲੱਗ ਬਣਾਏ ਗਏ ਆ। ਜਿਹੜੀ ਇਹਦੀ ਸੀਟ ਆ ਉਹ ਤਿੰਨ ਤਿੰਨ ਸੌ ਸੱਠ ਡਿਗਰੀ ਉਹ ਪੂਰੀ ਰੋਟੇਟ ਹੁੰਦੀ ਆ। ਜੇ ਕੋਈ ਕ੍ਰਿਮੀਨਲ, ਜਿਹੜਾ ਬੰਦਾ ਕੋਈ ਚੋਰ ਉਚੱਕਾ ਹੈ, ਜਿਹਦੀ ਫੋਟੋ ਰੇਲਵੇ ਪੁਲਿਸ ਨੇ ਜਾਰੀ ਕੀਤੀ ਆ, ਉਹ ਗੇਟ ਚੜਨ ਲੱਗੇ ਹੀ ਉਹਦੀ ਫੋਟੋ ਫੋਟੋ ਜਦੋਂ ਆਏਗੀ, ਉਹ ਆਪਣੇ ਆਪ ਹੀ ਉੱਥੇ ਅਲਾਰਮ ਵੱਜ ਜਾਏਗਾ, ਆਪਣੇ ਆਪ ਪੁਲਿਸ ਸਟੇਸ਼ਨ 'ਚ ਪਤਾ ਲੱਗ ਜਾਏਗਾ ਜਿਹੜਾ ਰੇਲਵੇ ਦਾ। ਜਿਵੇਂ ਸਪੀਡ ਹੈ ਵੰਦੇ ਭਾਰਤ ਦੀ ਆ ਨਾ ਇੱਕ ਸੌ ਸੱਠ, ਉਵੇਂ ਬੀਜੇਪੀ ਦੇ ਵਰਕਰ ਉਸ ਤਰੀਕੇ ਨਾਲ ਬੀਜੇਪੀ ਲੋਕਾਂ ਨੇ ਪਿੰਡ-ਪਿੰਡ, ਸ਼ਹਿਰ-ਸ਼ਹਿਰ ਮਨ ਬਣਾ ਲਿਆ। ਉਸੇ ਸਪੀਡ ਤੇ ਸਤਾਈ ਸਰਕਾਰ ਬਣਾਏਗੀ। ਸਿਰਫ ਅਸੀਂ ਉਦੋਂ ਪਹਿਲਾਂ ਇੱਕ ਸਾਲ ਡਿਵੈਲਪਮੈਂਟ ਦਾ ਮਾਡਲ ਦੇਣਾ ਹੈ।
ਆਮ ਲੋਕਾਂ ਵਾਸਤੇ ਟ੍ਰੇਨ ਗਈ ਹੈ, ਪਰ ਕਿਤੇ ਨਾ ਕਿਤੇ ਮੈਟਰ ਕਿਰਾਇਆ ਬਹੁਤ ਜ਼ਿਆਦਾ। ਕੇਂਦਰ ਸਰਕਾਰ ਕੁਝ ਸਹੂਲਤ ਦੇਗੀ ਕਿਰਾਏ ਦੇ ਵਿੱਚ?
ਦੇਖੋ, ਪਹਿਲਾਂ ਮੈਂ ਇਸ ਤਰੀਕੇ ਨਾਲ ਉਤਸ਼ਾਹ ਮਿਲਿਆ, ਹਰ ਸ਼ਹਿਰ ਵਾਲਾ ਚਾਹੁੰਦਾ ਏ ਵੀ ਸਾਡੇ ਜਿਹੜੀ ਆ ਉਹ ਵੰਦੇ ਭਾਰਤ ਹਰ ਸ਼ਹਿਰ ਤੋਂ ਚੱਲੇ। ਇੰਨੀ ਇਹ ਟ੍ਰੇਨ ਆ ਜਿਹੜੀ ਫੇਮਸ ਹੋਈ ਆ ਤੇ ਇਹਦੇ ਵਿੱਚ ਇੰਨੀਆਂ ਸਹੂਲਤਾਂ ਏ। ਸਭ ਤੋਂ ਜ਼ਿਆਦਾ ਸਪੀਡ ਤਾਂ ਹੈ ਹੀ ਹੈ, ਪਰ ਸਪੀਡ ਦੇ ਨਾਲ ਨਾਲ ਸੇਫਟੀ, ਉਹ ਕਵਚ ਸਿਸਟਮ ਇਹਦੇ ਵਿੱਚ ਲੱਗਿਆ ਏ ਵੀ ਇਹ ਪਹਿਲਾਂ ਹੀ ਕਿਲੋਮੀਟਰਾਂ ਤੋਂ ਟ੍ਰੇਨ ਪਹਿਲਾਂ ਹੋ ਜਾਏਗੀ, ਜੇ ਅੱਗੇ ਕੋਈ ਟ੍ਰੇਨ ਹੋਊਗੀ, ਕੋਈ ਹੋਰ ਚੀਜ਼ ਹੋਏਗੀ। ਉਦੋਂ ਬਾਅਦ ਇਹਦੇ ਵਿੱਚ ਐਸਾ ਸਪੀਡ ਆ ਜਿਹੜੀ ਉਹ ਸਭ ਤੋਂ ਵੱਧ ਇਹਦੀ ਆ। ਜੇ ਆਪਾਂ ਦੇਖੀਏ ਦਿਵਿਆਂਗ ਲੋਕਾਂ ਲਈ, ਹੈਂਡੀਕੈਪ ਲੋਕਾਂ ਲਈ ਵੀ, ਉਹਨਾਂ ਲਈ ਵੀ ਬ੍ਰੇਲ ਦੇ ਅਕਸ਼ਰ ਲਿਖੇ ਗਏ ਆ, ਬਾਥਰੂਮ ਉਹਨਾਂ ਲਈ ਅਲੱਗ ਬਣਾਏ ਗਏ ਆ। ਜਿਹੜੀ ਇਹਦੀ ਸੀਟ ਆ ਉਹ ਤਿੰਨ ਤਿੰਨ ਸੌ ਸੱਠ ਡਿਗਰੀ ਉਹ ਪੂਰੀ ਰੋਟੇਟ ਹੁੰਦੀ ਆ। ਤੇ ਤੁਸੀਂ ਜੇ ਕੋਈ ਵੀ ਇਹ ਚ ਕੈਮਰੇ ਲੱਗੇ ਆ, ਜੇ ਕੋਈ ਕ੍ਰਿਮੀਨਲ, ਜਿਹੜਾ ਬੰਦਾ ਕੋਈ ਚੋਰ ਉਚੱਕਾ ਹੈ, ਜਿਹਦੀ ਫੋਟੋ ਰੇਲਵੇ ਪੁਲਿਸ ਨੇ ਜਾਰੀ ਕੀਤੀ ਆ, ਉਹ ਗੇਟ ਚੜਨ ਲੱਗੇ ਹੀ ਉਹਦੀ ਫੋਟੋ, ਜਿਨ੍ਹਾਂ ਦੇ ਜਿਵੇਂ ਆਪਣੇ ਦਸ ਨੰਬਰੀਆਂ ਦੀ ਫੋਟੋ ਲੱਗੀ ਹੁੰਦੀ ਆ, ਉਹ ਫੋਟੋ ਜਦੋਂ ਆਏਗੀ, ਉਹ ਆਪਣੇ ਆਪ ਹੀ ਉੱਥੇ ਅਲਾਰਮ ਵੱਜ ਜਾਏਗਾ, ਆਪਣੇ ਆਪ ਪੁਲਿਸ ਸਟੇਸ਼ਨ 'ਚ ਪਤਾ ਲੱਗ ਜਾਏਗਾ ਜਿਹੜਾ ਰੇਲਵੇ ਦਾ। ਤੀਜੀ ਗੱਲ, ਜੇ ਇਹਨੂੰ ਦੇਖੀਏ ਵੀ ਅੱਗੇ ਜਿਹੜੀ ਟ੍ਰੇਨ ਸੀ ਉਹ 'ਚ ਟਾਈਮ ਲੱਗਦਾ ਸੀ, ਇੱਕ ਪਾਸੇ ਇੰਜਣ ਹੁੰਦਾ ਸੀ, ਦੂਜੇ ਪਾਸੇ ਘੁਮਾ ਕੇ ਲਾਉਣਾ ਹੁੰਦਾ ਸੀ। ਇਹਦੇ 'ਚ ਦੋਨੋਂ ਪਾਸੇ ਇੰਜਣ ਆ, ਜਿੱਧਰ ਮਰਜ਼ੀ ਜੇ ਇੱਕ ਜਗ੍ਹਾ ਦੂਜੇ ਪਾਸੇ ਜਾਣਾ ਤਾਂ ਦੋਨੋਂ ਪਾਸੇ ਇੰਜਣ ਆ। ਤੇ ਆਪ ਦੇ ਡੱਬਿਆਂ 'ਚ ਵੀ ਇਹਦੇ ਕੋਚਿਸ ਵੈਗਨ 'ਚ ਤਾਕਤ ਆ, ਉਹ ਵੀ ਨਾਲ ਮਦਦ ਕਰਦੇ ਆ, ਤਾਂ ਸਪੀਡ ਪਿਕਅਪ ਆ ਇਹਦੀ। ਤੁਸੀਂ ਗੱਲ ਕੀਤੀ ਪੈਸੇ ਦੀ, ਪਹਿਲਾਂ ਹੀ ਛਪੰਜਾ ਪਰਸੈਂਟ, ਛਪੰਜਾ ਪਰਸੈਂਟ ਆ ਜਿਹੜਾ ਹਰ ਟਿਕਟ ਤੇ, ਕਿਸੇ ਤਰੀਕੇ ਦੀ ਵੀ ਟਿਕਟ ਹੋਵੇ ਪੈਸੇਂਜਰ ਦੀ, ਉਹ ਛਪੰਜਾ ਪਰਸੈਂਟ ਪਹਿਲਾਂ ਹੀ ਦੇਸ਼ ਦੀ ਸਰਕਾਰ ਨਰਿੰਦਰ ਮੋਦੀ ਦੀ ਸਬਸਿਡੀ ਦਿੰਦੀ ਆ। ਉਹ ਤੇ ਜਿੰਨਾ ਵੀ ਕਿਰਾਇਆ ਹੈ, ਪਹਿਲਾਂ ਹੀ ਉਹਤੇ ਛਪੰਜਾ ਪਰਸੈਂਟ ਸਬਸਿਡੀ ਹੁੰਦੀ ਆ।
ਇੱਕ ਬਿੱਟੂ ਜੀ, ਪੰਜਾਬ ਜਿਹੜੀ ਯੂਨੀਵਰਸਿਟੀ ਹੈਗੀ ਹੈ, ਉਹਦੇ ਬਾਰੇ ਥੋੜਾ ਜਿਹਾ ਦੱਸ ਦਿਓ ਜੀ ਥੋੜਾ ਜਿਹਾ, ਜਿਹੜਾ ਬੜਾ ਵਿਵਾਦ ਚੱਲ ਰਿਹਾ ਹੈਗਾ ਜੀ।
ਤੇ ਦੇਖੋ, ਮੈਂ ਤਾਂ ਮੈਂ ਤਾਂ ਖਤਮ ਕਰਤਾ ਵਿਵਾਦ, ਕੋਈ ਵੀ ਵਿਵਾਦ ਨਹੀਂ ਇਸ ਵੇਲੇ। ਜਿਹੜੀ ਵੀ ਜਿਹੜੀ ਵੀ ਗੱਲ ਸੀਗੀ, ਮੈਂ ਪਹਿਲਾਂ ਕੱਲ ਸਾਰੇ ਚੈਨਲਾਂ ਤੇ ਮੈਂ ਬੋਲਦੇ ਹੋਏ ਗੱਲ ਇਹ ਕਹੀ ਸੀ ਵੀ ਇਹ ਜੋ ਲੋਕ ਚਾਹੁੰਦੇ ਆ, ਜੋ ਪੰਜਾਬ ਦੇ ਸਾਡੇ ਲੋਕ ਚਾਹੁੰਦੇ ਆ, ਉਹ ਹੋਊਗਾ, ਕਿਉਂਕਿ ਉਹਦੇ ਵਿੱਚ ਕਈ ਰਿਫਾਰਮ ਸੀ, ਕਈ ਸੁਧਾਰ ਸੀ, ਪਰ ਸਾਡੀ ਯੂਨੀਵਰਸਿਟੀ ਨਾਲ ਪੰਜਾਬ ਦੇ ਲੋਕਾਂ ਦੀ ਇੱਕ ਭਾਵਨਾ ਜੁੜੀ ਹੋਈ ਆ, ਇਮੋਸ਼ਨਸ ਜੁੜੇ ਹੋਏ ਆ। ਜੋ ਇਹ ਇਮੋਸ਼ਨਸ ਦੇ ਨਾਲ ਅਸੀਂ ਦੇਖੀਏ ਤਾਂ ਉਹ ਨਹੀਂ ਚਾਹੁੰਦੇ ਸੀ ਇਹ ਕਰਨਾ, ਤੇ ਅਸੀਂ ਉਹਨਾਂ ਨੂੰ ਕਿਹਾ ਵੀ ਇਹਨੂੰ ਵਾਪਸ ਲੈ ਲਓ। ਇਨ ਬਿਨ ਉਹਨਾਂ ਨੇ ਉਹ ਵਾਪਸ ਲੈ ਲਈ ਚੀਜ਼। ਅੱਗੇ ਵਾਂਗੂ ਤਾਂ ਹੈ ਨਹੀਂ ਵੀ ਕੋਈ ਉੱਥੇ ਬਾਦਲ ਸਾਹਿਬ ਬੈਠੇ ਹੁਣ, ਮ- ਅਹ ਆਪਣੀ ਹਰਸਿਮਰਤ ਕੌਰ ਬੈਠੇ ਹੁਣ, ਜਿਹੜੀ ਗ- ਕਿਸਾਨਾਂ ਵੇਲੇ ਬਿੱਲ ਵੀ ਬਣਾ ਲਿਆ, ਜਦੋਂ ਬਿੱਲ ਇੰਪਲੀਮੈਂਟ ਹੋਣ ਦੀ ਗੱਲ ਆਈ ਮੁੜ ਕੇ ਭੱਜ ਗਏ, ਉਹਨੂੰ ਠੀਕ ਨਹੀਂ ਕਰਾਇਆ। ਪਹਿਲਾਂ ਉਹਨੂੰ ਲਾਗੂ ਹੀ ਕਿਉਂ ਹੋਣ ਦਿੱਤਾ? ਹੁਣ ਅਸੀਂ ਮੇਰੇ ਵਰਗਾ ਮੰਤਰੀ ਬੀਜੇਪੀ 'ਚ ਬੈਠਾ ਹੈ, ਅਮਿਤ ਸ਼ਾਹ ਜੀ, ਨਰਿੰਦਰ ਮੋਦੀ ਜੀ ਦੀ ਕੈਬਨਿਟ 'ਚ ਸਰਦਾਰ ਪੱਗ ਵਾਲਾ, ਜੇ ਹੁਣ ਜਦੋਂ ਵੀ ਪੰਜਾਬ 'ਚ ਕੋਈ ਐਸੀ ਗੱਲ ਹੋਊਗੀ, ਉਹਨਾਂ ਨੂੰ ਨਹੀਂ ਚੰਗੀ ਲੱਗੂਗੀ, ਉਹ ਨਹੀਂ ਲਾਗੂ ਹੋਊਗੀ, ਜਿਹੜੀ ਚੰਗੀ ਲੱਗੂਗੀ ਉਹ ਲਾਗੂ ਹੋਊਗੀ। ਅਸੀਂ ਬੀਜੇਪੀ ਆਉਣ ਵਾਲੇ ਦਿਨਾਂ 'ਚ ਜਿਵੇਂ ਸਪੀਡ ਹੈ ਵੰਦੇ ਭਾਰਤ ਦੀ ਆ ਨਾ ਇੱਕ ਸੌ ਸੱਠ, ਉਵੇਂ ਬੀਜੇਪੀ ਦੇ ਵਰਕਰ ਉਸ ਤਰੀਕੇ ਨਾਲ ਬੀਜੇਪੀ ਲੋਕਾਂ ਨੇ ਪਿੰਡ-ਪਿੰਡ, ਸ਼ਹਿਰ-ਸ਼ਹਿਰ ਮਨ ਬਣਾ ਲਿਆ, ਉਸੇ ਸਪੀਡ ਤੇ ਸਤਾਈ ਚ ਸਰਕਾਰ ਬਣਾਏਗੀ। ਸਿਰਫ ਅਸੀਂ ਉਦੋਂ ਪਹਿਲਾਂ ਇੱਕ ਸਾਲ ਡਿਵੈਲਪਮੈਂਟ ਦਾ ਮਾਡਲ ਦੇਣਾ ਹੈ, ਜਿਵੇਂ ਵੰਦੇ ਭਾਰਤ ਟ੍ਰੇਨ ਆ, ਚਾਹੇ ਸਾਡੇ ਟਰੈਕ ਡਬਲ ਕਰਨ ਵਾਲੇ ਆ, ਚਾਹੇ ਸਾਡਾ ਤਖਤ ਸਾਹਿਬ ਤਲਵੰਡੀ ਤੋਂ ਜੋੜਨ ਵਾਲੀ ਆ। ਆਹੀ ਸਾਰੀ ਉਮਰ ਹੋ ਗਈ ਆ, ਰਾਜਪੁਰੇ ਤੋਂ ਚੰਡੀਗੜ੍ਹ ਨਹੀਂ ਜੁੜਿਆ।